ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਹੈ ਸਾਡੀ ਛੋਟੀ ਜਿਹੀ ਇੱਕ ਰਾਜੇ ਦੀ। ਤਾਂ ਰਾਜਾ ਆਪਣੇ ਦਰਬਾਰੀਆਂ, ਮੰਤਰੀਆਂ ਦਾ ਇਮਤਿਹਾਨ ਲੈਂਦਾ ਰਹਿੰਦਾ ਸੀ, ਕਿਉਂਕਿ ਉਹਦੀ ਇੱਛਾ ਸੀ ਕਿ ਉਹਦੇ ਰਾਜ ਦੇ ਵਿੱਚ ਅਜਿਹੇ ਦਰਬਾਰੀ ਹੋਣ ਜੋ ਬਹੁਤ ਹੀ ਬੁੱਧੀਮਾਨ ਹੋਣ, ਤਾਂ ਜੋ ਸਮੇਂ-ਸਮੇਂ ਉਹਨੂੰ ਸਲਾਹ ਸਹੀ ਮਿਲਦੀ ਰਹੇ ਤੇ ਉਸ ਦੀ ਪ੍ਰਜਾ ਹੈ ਜਿਹੜੀ, ਉਹਦੇ ਮਸਲੇ ਬਹੁਤ ਬੁੱਧੀਮਤਾ ਨਾਲ ਹੱਲ ਹੁੰਦੇ ਰਹਿਣ ਤੇ ਪ੍ਰਜਾ ਹੈ ਜਿਹੜੀ ਉਹ ਖੁਸ਼ ਰਵੇ। ਤਾਂ ਇਹਦੇ ਲਈ ਉਹ ਆਪਣੇ ਮੰਤਰੀਆਂ ਜਾਂ ਆਪਣੇ ਦਰਬਾਰੀਆਂ ਦੀ ਸਮੇਂ-ਸਮੇਂ ਪ੍ਰੀਖਿਆ ਵੀ ਲੈਂਦਾ ਰਹਿੰਦਾ ਸੀ। ਤਾਂ ਹੁਣ ਰਾਜੇ ਨੇ ਆਪਣੇ ਮੰਤਰੀਆਂ ਨੂੰ ਇਕੱਠੇ ਕੀਤਾ, ਆਪਣੇ ਦਰਬਾਰੀਆਂ ਨੂੰ ਵੀ ਬੁਲਾਇਆ ਤੇ ਉਹਨਾਂ ਨੂੰ ਇੱਕ ਸਵਾਲ ਪਾਇਆ। ਰਾਜੇ ਨੇ ਕਿਹਾ ਕਿ ਕੋਈ ਅਜਿਹੀ ਗੱਲ ਮੈਨੂੰ ਦੱਸੋ ਜਾਂ ਅਜਿਹਾ ਵਾਕ ਬੋਲੋ ਜਿਸ ਦੇ ਨਾਲ ਜੇ ਕੋਈ ਬਹੁਤ ਖੁਸ਼ ਹੈ ਤਾਂ ਉਹ ਉਦਾਸ ਹੋ ਜਾਵੇ ਤੇ ਜੇ ਕੋਈ ਬਹੁਤ ਉਦਾਸ ਹੈ ਤੇ ਉਹ ਖੁਸ਼ ਹੋ ਜਾਵੇ। ਤਾਂ ਦਰਬਾਰੀ, ਮੰਤਰੀ ਹੈਰਾਨ ਰਹਿ ਗਏ ਕਿ ਇਸ ਤਰ੍ਹਾਂ ਦੀ ਕਿਹੜੀ ਗੱਲ ਹੋ ਸਕਦੀ ਹੈ ਕਿ ਖੁਸ਼ ਵਿਅਕਤੀ ਉਦਾਸ ਹੋ ਜਾਵੇ ਤੇ ਉਦਾਸ ਹੈ ਜਿਹੜਾ ਉਹ ਖੁਸ਼ ਹੋ ਜਾਵੇ। ਕਿਸੇ ਇੱਕ ਗੱਲ ਨਾਲ ਤਾਂ ਇਹ ਸੰਭਵ ਹੀ ਨਹੀਂ। ਤਾਂ ਉਹਨੇ ਆਪਣੇ ਮੰਤਰੀਆਂ ਨੂੰ ਸਮਾਂ ਦਿੱਤਾ ਕਿ ਇੰਨੇ ਸਮੇਂ ਦੇ ਵਿੱਚ ਵਿੱਚ ਤੁਸੀਂ ਮੈਨੂੰ ਇਸ ਬੁਝਾਰਤ ਦਾ ਹੱਲ ਲੱਭ ਕੇ ਦਿਓ। ਤਾਂ ਸਾਰੇ ਜਿਹੜੇ ਮੰਤਰੀ ਹੈ ਉਹਦੇ ਜਾਂ ਦਰਬਾਰੀ ਹੈ, ਉਹ ਇਸ ਯਤਨ ਦੇ ਵਿੱਚ ਲੱਗ ਗਏ। ਤਾਂ ਮਿਥੇ ਦਿਨ ਦੇ ਵਿੱਚ ਸਾਰੇ ਹਾਜ਼ਰ ਹੋਏ। ਸਭ ਨੇ ਆਪੋ ਆਪਣੇ ਵਿਚਾਰ ਦਿੱਤੇ, ਬੁਝਾਰਤ ਦੇ ਹੱਲ ਦਿੱਤੇ, ਪਰ ਰਾਜੇ ਦੇ ਮਨ ਨੂੰ ਕੋਈ ਹੱਲ ਨਾ ਲੱਗਿਆ। ਤਾਂ ਅਖੀਰ ਦੇ ਵਿੱਚ ਉਸਦਾ ਇੱਕ ਮੰਤਰੀ ਹੈ ਜਿਹੜਾ, ਜੋ ਕਾਫੀ ਚੁਸਤ ਚਲਾਕ ਸੀ, ਉਹਨੇ ਕਿਹਾ ਕਿ ਮੇਰੇ ਕੋਲ ਇੱਕ ਵਾਕ ਹੈ, ਉਹ ਵਾਕ ਮੈਂ ਇਸ ਕੰਧ ਤੇ ਲਿਖਦਾ, ਤੁਸੀਂ ਉਹ ਵਾਕ ਕਿਸੇ ਬਹੁਤ ਉਦਾਸ ਵਿਅਕਤੀ ਨੂੰ ਪੜ੍ਹਵਾ ਲਓ ਜਾਂ ਕਿਸੇ ਬਹੁਤ ਖੁਸ਼ ਵਿਅਕਤੀ ਨੂੰ ਪੜ੍ਹਵਾ ਲਓ, ਮੈਂ ਪੂਰੇ ਦਾਅਵੇ ਨਾਲ ਕਹਿੰਦਾ ਕਿ ਉਹਨਾਂ ਦੀ ਜਿਹੜੀ ਰੂਹ ਹੈ ਉਹ ਬਦਲ ਜੂਗੀ, ਖੁਸ਼ ਉਦਾਸ ਹੋ ਜੂਗਾ ਤੇ ਉਦਾਸ ਹੈ ਜਿਹੜਾ ਉਹ ਖੁਸ਼ ਹੋ ਜੂਗਾ। ਤਾਂ ਰਾਜੇ ਨੇ ਕਿਹਾ ਕਿ ਠੀਕ ਹੈ, ਤੂੰ ਲਿਖ ਉਹ ਵਾਕ। ਉਹਨੇ ਕੰਧ ਤੇ ਇੱਕ ਵਾਕ ਲਿਖਿਆ ਕਿ ਇਹ ਸਮਾਂ ਵੀ ਛੇਤੀ ਲੰਘ ਜਾਊਗਾ। ਤਾਂ ਅਜਿਹਾ ਵਾਕ ਜਦੋਂ ਕਿਸੇ ਬਹੁਤ ਖੁਸ਼ ਵਿਅਕਤੀ ਨੇ ਪੜ੍ਹਿਆ ਤਾਂ ਉਹ ਉਦਾਸ ਹੋ ਗਿਆ, ਕਿਉਂਕਿ ਉਹਦਾ ਉਹ ਸਮਾਂ ਬਹੁਤ ਵਧੀਆ ਲੰਘ ਰਿਹਾ ਸੀ। ਤਾਂ ਇਹ ਸੋਚ ਕੇ ਕਿ ਇਹ ਸਮਾਂ ਲੰਘ ਜਾਊਗਾ, ਇਹ ਸਮਾਂ ਹਮੇਸ਼ਾ ਨਹੀਂ ਰਹਿਣਾ, ਉਹ ਬੜਾ ਉਦਾਸ ਹੋ ਗਿਆ।
ਤੇ ਜਦੋਂ ਇੱਕ ਉਦਾਸ ਵਿਅਕਤੀ ਨੇ ਉਹੀ ਲਾਈਨ ਪੜ੍ਹੀ ਤਾਂ ਉਹ ਬੜਾ ਖੁਸ਼ ਹੋ ਗਿਆ, ਉਹਨੂੰ ਸਕੂਨ ਮਿਲਿਆ ਕਿ ਅੱਜ ਦੁੱਖ ਨੇ, ਅੱਜ ਤਕਲੀਫਾਂ ਨੇ, ਪਰ ਇਹ ਦੁੱਖ ਤਕਲੀਫਾਂ ਹਮੇਸ਼ਾ ਨਹੀਂ ਰਹਿਣੀਆਂ, ਇਹ ਲੰਘ ਜਾਣਗੀਆਂ ਤੇ ਮੇਰਾ ਸਮਾਂ ਜਿਹੜਾ ਉਹ ਵੀ ਚੰਗਾ ਆਊਗਾ। ਤਾਂ ਜਦੋਂ ਰਾਜੇ ਨੇ ਇਹ ਗੱਲ ਪਰਖ ਲਈ ਤਾਂ ਉਹ ਬਹੁਤ ਖੁਸ਼ ਹੋਇਆ। ਉਹਨੇ ਆਪਣੇ ਉਸ ਮੰਤਰੀ ਨੂੰ ਆਪਣਾ ਮੁੱਖ ਮੰਤਰੀ ਬਣਾ ਲਿਆ, ਮੁੱਖ ਸਲਾਹਕਾਰ ਬਣਾ ਲਿਆ। ਤਾਂ ਗੱਲ ਇਹ ਹੈ ਕਿ ਸਮਾਂ ਹੈ ਜਿਹੜਾ ਉਹ ਹਮੇਸ਼ਾ ਕਿਸੇ ਤੇ ਵੀ ਇੱਕੋ ਜਿਹਾ ਨਹੀਂ ਰਹਿੰਦਾ, ਚੰਗਾ ਜਾਂ ਮਾੜਾ। ਚੰਗੇ ਨੂੰ ਮਾੜਾ ਤੇ ਮਾੜੇ ਨੂੰ ਚੰਗਾ, ਇਹੀ ਸਮੇਂ ਦੀ ਤਾਕਤ ਹੈ, ਕਿਉਂਕਿ ਸਮਾਂ ਬਦਲਦਾ। ਇਸ ਲਈ ਹਰ ਇੱਕ ਦਾ ਸਮਾਂ ਬਦਲ ਜਾਣਾ, ਇੱਕੋ ਜਿਹਾ ਨਹੀਂ ਰਹਿਣਾ। Thank you.